ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਗ ਮਹੱਲਾ ਪੰਜਵਾ। ਮੋਹਨੀ ਮੋਹਤ ਰਹਿ ਨ ਹੋਰੀ, ਸਾਧਕ ਸਿੱਧ ਸਗਲ ਕੀ ਪਿਆਰੀ, ਟੁੱਟੈ ਨ ਕਾਹੂ ਤੋਰੀ। ਰਹਾਉ। ਖਾਟ ਸ਼ਾਸਤਰ ਉਚਰਤ ਰਸਨਾਗਰ,
ਖਾਟ ਸ਼ਾਸਤਰ ਉਚਰਤ ਰਸਨਾਗਰ।
ਤੀਰਥ ਗਵਨ ਨ ਥੋਰੀ,
ਤੀਰਥ ਗਵਨ ਨ ਥੂਰੀ।
ਪੂਜਾ ਚੱਕਰ ਬਰਤ ਨੇਮ ਤਪੀਆ, ਊਹਾ ਗੈਲ ਨ ਛੋਰੀ। ਅੰਧ ਕੂਪ ਮਹਿ ਪਤਤ ਹੋਤ ਜਗ, ਸੰਤਹੁ ਕਰਹੁ ਪਰਮਗਤ ਮੋਰੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਧ ਕੂਪ ਮਹਿ, ਇੱਥੇ ਠਮਕ, ਪਤਿਤ ਹੋਤ ਜਗ, ਇੱਥੇ ਵਿਸਰਾਮ ਹੈ। ਸੰਤੋ, ਇੱਥੇ ਯਮਕ ਲਾ ਦੇਣੀ ਹੈ। ਕਰਹੁ ਪਰਮ ਗਤ ਮੋਰੀ।
ਸਾਧ ਸੰਗਤ ਨਾਨਕ ਭਇਓ ਮੁਕਤਾ, ਦਰਸ਼ਨ ਪੇਖਤ ਭੋਰੀ।
ਸਾਰਗ ਮਹੱਲਾ ਪੰਜਵਾ। ਕਹਾ ਕਰਹਿ ਰੇ ਖਾਟ ਖਾਟੁਲੀ।
ਹਾਂ, ਰੇ ਪਦ ਤੇ ਵਿਸਰਾਮ ਲਾਉਣਾ ਹੈ। ਕਹਾ ਕਰਹਿ ਰੇ ਖਾਟ ਖਾਟੁਲੀ।
ਪਵਨ ਅਫਾਰ ਤੋਰ ਚਾਮਰ, ਆਤ ਜਜਰੀ ਤੇਰੀ ਰੇ ਮਾਟੁਲੀ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਪਵਨ ਅਫਾਰ ਤੋਰ ਚਾਮਰੋ, ਇੱਥੇ ਵਿਸਰਾਮ। ਆਤ ਜਜਰੀ ਤੇਰੀ ਰੇ, ਇੱਥੇ ਠਮਕ, ਮਾਟੁਲੀ।
ਰਹਾਉ। ਊਹੀ ਤੇ ਹਰਿਓ ਊਹਾ ਲੈ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟੁਲੀ।
ਜੈਸੇ ਬਾਸਾ ਮਾਸ ਦੇਤ ਝਾਟੁਲੀ, ਜੈਸੇ ਤੇ ਯਮਕ ਲੱਗੀ।
ਦੇਵਨਹਾਰ ਵਿਸਾਰਿਓ ਅੰਧੁਲੇ, ਜਿਉ ਸਫਲੀ ਉਦਰ ਭਰੈ ਬਹਿ ਹਾਟੁਲੀ।
ਹਾਂ, ਜੋ ਸਫਰੀ ਉਦਰ ਭਰੈ, ਉਦਰ ਬੋਲਣਾ ਦੱਦੇ ਦੇ ਨਾਲ। ਜੋ ਸਫਰੀ ਉਦਰ ਭਰੈ ਬਹਿ ਹਾਟੁਲੀ।
ਸਾਧ ਵਿਕਾਰ ਵਿਕਾਰ ਝੂਠ ਰਸ, ਜਹ ਜਾਣੋ ਤਹ ਭੀਰ ਬਾਟੁਲੀ। ਕਹੋ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁੱਲੈ ਤੇਰੀ ਗਾਂਠੁਲੀ।
ਸਾਰਗ ਮਹੱਲਾ ਪੰਜਵਾ। ਗੁਰ ਜੀਉ ਸੰਗ ਤੁਹਾਰੈ ਜਾਣਿਓ, ਕੋਟ ਜੋਧ ਉਆ ਕੀ ਬਾਤ ਨਾ ਪੁੱਛੀਐ, ਤਾਂ ਦਰਗਹਿ ਭੀ ਮਾਨਿਓ।
ਕੋਟ ਜੋਧ ਉਆ ਕੀ ਬਾਤ ਨ ਪੁੱਛੀਐ, ਇੱਥੇ ਵਿਸਰਾਮ। ਤਾਂ ਦਰਗਹਿ ਭੀ ਮਾਨਿਓ।
ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ, ਕਵਨ ਰੂਪ ਦ੍ਰਿਸ਼ਟਾਨਿਓ। ਜੋਤ ਪ੍ਰਗਾਸ ਭਈ ਮਾਟੀ ਸੰਗ, ਦੁਲੱਭ ਦੇਹ ਬਖਾਨਿਓ।
ਜੋਤ ਪ੍ਰਗਾਸ ਭਈ ਮਾਟੀ ਸੰਗ, ਦੁਲੱਭ ਦੇਹ ਬਖਾਨਿਓ, ਦੁਲਭ ਨਹੀਂ ਕਹਿਣਾ, ਦੁਲੱਭ ਦੇਹ ਬਖਾਨਿਓ।
ਤੁਮ ਤੇ ਸੇਵ ਤੁਮ ਤੇ ਜਪ ਤਾਪਾ, ਤੁਮ ਤੇ ਤਤ ਪਛਾਨਿਓ। ਕਰ ਮਸਤਕ ਧਰ ਕੱਟੀ ਜੇਵਰੀ,
ਹਾਂ, ਕਰ ਮਸਤਕ ਧਾਰ ਕੱਟੀ ਜੀਵਰੀ।
ਨਾਨਕ ਦਾਸ ਦਸਾਨਿਓ।
ਸਾਰਗ ਮਹੱਲਾ ਪੰਜਵਾ। ਹਰ ਹਰ ਦਿਓ ਸੇਵਕ ਕਉ ਨਾਮ, ਮਾਨਸ ਕਾ ਕੋ ਬਪੁਰੋ ਭਾਈ, ਜਾ ਕੋ ਰਾਖਾ RAM। ਰਹਾਉ। ਆਪ ਮਹਾਜਨ ਆਪੇ ਪੰਚਾ, ਆਪ ਸੇਵਕ ਕੈ ਕਾਮ। ਆਪ ਮਹਾਜਨ, ਇਹ ਵੱਖਰਾ ਹੀ ਪਾਠ ਕਰਨਾ ਹੈ, ਮਹਾਜਨ ਇਕੱਠਾ ਨਹੀਂ ਕਹਿ ਦੇਣਾ। ਆਪ ਮਹਾਜਨ ਆਪੇ ਪੰਚਾ, ਇੱਥੇ ਵਿਸਰਾਮ। ਆਪ ਸੇਵਕ ਕੈ ਕਾਮ। ਆਪੇ ਸਗਲੇ ਦੂਤ ਬਿਦਾਰੇ, ਠਾਕੁਰ ਅੰਤਰਜਾਮ। ਆਪੇ ਪਤ ਰਾਖੀ ਸੇਵਕ ਕੀ, ਆਪ ਕੀਓ ਬੰਧਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕੋ ਪ੍ਰਭ ਜਾਨ।
ਸਾਰਗ ਮਹੱਲਾ ਪੰਜਵਾ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ।
ਇਹ ਵਿਸਰਾਮ ਸਖਾ ਪਦ ਤੇ ਲਾਉਣਾ ਹੈ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ।
ਮਨ ਧਨ ਜੀਉ ਪਿੰਡ ਸਭ ਤੁਮਰਾ, ਇਹੋ ਤਨ ਸੀਤੋ ਤੁਮਰੈ ਧਾਨ। ਰਹਾਉ।
ਇਹੋ ਤਨ ਸੀਤੋ ਤੁਮਰੈ ਧਾਨ।
ਤੁਮ ਹੀ ਦੀਏ ਅਨਕ ਪ੍ਰਕਾਰਾ, ਤੁਮ ਹੀ ਦੀਏ ਮਾਨ। ਸਦਾ ਸਦਾ ਤੁਮ ਹੀ ਪਤ ਰਾਖੋ, ਅੰਤਰ ਜਾਮੀ ਜਾਨ। ਜਿਨ ਸੰਤਨ ਜਾਣਿਆ ਤੂੰ ਠਾਕੁਰ, ਤੇ ਆਏ ਪ੍ਰਵਾਨ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਨ ਸੰਤਨ ਜਾਣਿਆ, ਇੱਥੇ ਠਮਕ, ਤੂੰ ਠਾਕੁਰ, ਇੱਥੇ ਵਿਸਰਾਮ ਹੈ। ਤੇ ਆਏ ਪਰਵਾਨ।
ਜਨ ਕਾ ਸੰਗ ਪਾਈਐ ਵਡ ਭਾਗੀ, ਨਾਨਕ ਸੰਤਨ ਕੈ ਕੁਰਬਾਨ। ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।